ਨਾ ਤੇ ਸੰਦੀਪ ਦੀਦੀ ਨੇ ਹੀ ਕੁਛ ਕਿਹਾ ਵਾ ਤੇ ਨਾ ਮੰਮੀ ਹੁਣੀ ਕੋਈ ਗੱਲ ਕਰਦੇ ਆ। ਬਸ ਉਹ ਅੱਗੇ ਵੀ ਭਾਬੀ ਨੂੰ ਮੈਂ ਦੱਸਿਆ ਸੀ ਵੀ ਮਾਸੀ ਜੀ ਗੱਲ ਕਰਦੇ ਆ। ਵੀਰ ਜੀ, ਇੱਥੇ ਇਹਨਾਂ ਦੀਆਂ ਕਿੰਨੀਆਂ ਯਾਦਾਂ ਆ ਤੇ ਮੈਂ ਉਹਨਾਂ ਯਾਦਾਂ ਦੇ ਸਹਾਰੇ ਹੀ ਦਿਨ ਕੱਢ ਲੈਣੇ ਆ। ਜੇ ਮੈਂ ਇੱਥੋਂ ਪੈਰ ਪੁੱਟ ਲਿਆ ਨਾ ਤੇ ਮੇਰੇ ਵਾਸਤੇ ਬੜਾ ਔਖਾ ਹੋ ਜਾਣਾ ਆ। ਮੇਰਾ ਇਹੀ ਘਰ ਆ, ਤੁਸੀਂ ਫੇਰਾ ਮਾਰਦੇ ਰਿਹੋ, ਮੇਰੇ ਵਾਸਤੇ ਬੜੀ ਵੱਡੀ ਗੱਲ ਹੈ।
ਲੋੜ ਵਾ ਉਹਨੂੰ ਸਾਡੇ ਸਾਥ ਦੀ ਤੇ ਸਾਥ ਦੇਣ ਵੀ ਡਏ ਆ ਅਸੀਂ। ਪਰ ਤੁਸੀਂ ਵੀ ਇੱਕ ਗੱਲ ਸੋਚੋ, ਉਹਦੀ ਉਮਰ ਕੁਛ ਨਹੀਂ ਗੀ ਅਜੇ। ਉਹਦਾ ਮਾਂ ਪਿਓ ਹੁੰਦੇ ਹੋਰ ਕਿਤੇ ਸੋਚ ਲੈਂਦੇ।
ਰੁਪਿੰਦਰ, ਉਹ ਲਿਆ ਹਾਂ ਰੋਟੀ, ਮੈਂ ਖਾ ਕੇ ਜਾਵਾਂ। ਫੇਰ ਹੀ ਪਾਉਣਾ ਪੈਂਟ ਪੁੰਟ ਬਾਅਦ ਚ।
ਆ ਗਈ, ਆ ਗਈ ਜੇ।
ਭਾਜੀ ਵੀ ਉਡੀਕਣ ਡੇ ਹੋਣੇ ਆ ਉਧਰ। ਲਿਆ ਫਿਰ ਗਾਂਹ ਯਾਰ।
ਆ ਲਓ। ਤੇ ਮੇਰੀ ਗੱਲ ਸੁਣੋ।
ਹਾਂ।
ਵੀ ਉਹ ਜਾਣਾ ਕਿੰਨੇ ਕਿੰਨੇ ਆ ਉਧਰ?
ਜਾਣਾ ਕਿੰਨੇ, ਨਾਲ ਮੁਖਤਿਆਰ ਭਾਜੀ ਨੂੰ ਲੈ ਜਾਣਾ ਵਾ। ਆਪੇ ਨਾਲੇ ਗੱਲਬਾਤ ਕਰ ਲੈਣਗੇ ਉੱਥੇ।
ਨਹੀਂ, ਉਹ ਪਰਨੀਤ ਦੀਦੀ ਨੇ ਵੀ ਜਾਣਾ ਕਿ ਜਾਂ ਇਕੱਲੇ ਜਾਣਗੇ ਉਹ?
ਨਹੀਂ ਨਹੀਂ, ਉਹਨਾਂ ਨੇ ਜਾਣਾ ਵਾ ਇਕੱਲਿਆਂ ਨੇ।
ਅੱਛਾ ਅੱਛਾ।
ਹੁਣ ਉੱਥੇ ਜਾ ਕੇ ਉਦਾਂ ਪਤਾ ਲੱਗਣਾ, ਪਤਾ ਨਹੀਂ ਵੀ ਉਹ ਵੀ ਤਿਆਰ ਹੋਈ ਹੈ ਨਾਲ ਕਿ ਨਹੀਂ। ਮੈਂ ਚੱਲ ਪੁੱਛ ਕੇ ਤੇ ਆਈਏ ਭਲਾ ਤੰਗ ਹੀ ਨਾ ਹੋਵੇ ਉੱਥੇ।
ਆਹੋ, ਚੱਲ ਇਹੋ ਹੀ ਆ ਵੀ ਜਿਹੜੀ ਵੀ ਗੱਲ ਕਰਨੀ ਆ ਨਾ, ਥੋੜੀ ਸੋਚ ਸਮਝ ਕੇ ਕਰਿਓ, ਕਿਉਂਕਿ ਅਸੀਂ ਆ ਕੁੜੀ ਵਾਲੇ ਤੇ ਝੁਕਣਾ ਸਾਨੂੰ ਹੀ ਪੈਣਾ ਵਾ।
ਓਏ ਆਹੋ, ਉਹ ਤਾਂ ਗੱਲ ਠੀਕ ਆ ਤੇਰੀ।
ਕੁੜੀ ਤਾਂ ਹੁਣ ਸਾਨੂੰ ਵਸਾਉਣੀ ਪੈਣੀ ਆ ਉੱਥੇ।
ਕੋਈ ਗੱਲ ਨਹੀਂ, ਮੈਂ ਜੋਤ ਨੂੰ ਪਰੇ ਆਵਾਜ਼ ਮਾਰ ਕੇ ਨਾ ਤੇ ਪੁੱਛ ਲੂੰਗਾ, ਤੇ ਬਾਕੀ ਗੱਲ ਭਾਜੀ ਨੇ ਕਰਨੀ ਹੈ ਸਾਰੀ।
ਨਾ ਮੇਰੀ ਗੱਲ ਸੁਣੋ, ਜਿਹੜੀ ਵੀ ਕੋਈ ਗੱਲ ਵਾ ਨਾ, ਆਪੇ ਭਾਜੀ ਗੱਲ ਕਰ ਲੈਣਗੇ ਉਹਦੀ ਸੱਸ ਦੇ ਨਾਲ, ਸਹੁਰੇ ਦੇ ਨਾਲ, ਕਿਉਂਕਿ ਚੱਲ ਫਿਰ ਵੀ ਥੋੜੇ ਬਹੁਤੇ ਸਿਆਣੇ ਆ ਉਹ।
ਓਏ ਆਹੋ, ਇਹ ਤੇ ਹੈ ਹੀ।
ਤੁਸੀਂ ਨਾ ਐਵੇਂ ਬਹੁਤੀ ਕੋਈ ਵੱਧ ਘੱਟ ਕਰਿਓ ਤੇ ਨਾ ਕੋਈ ਗੱਲ ਕਰਿਓ ਹੀ।
ਉਹ ਨਹੀਂ, ਮੈਂ ਤਾਂ ਹੀ ਤੇ ਉਹਨਾਂ ਨੂੰ ਖੜਨਾ ਵਾ।
ਆਹੋ।
ਇਹ ਆ ਵੀ ਚੱਲ ਦੁਨੀਆ 'ਚ ਵਿਚਰੇ ਆ ਉਹ ਵੀ।
ਉਹੀ
ਨਾਲੇ ਗੱਲ ਗੁੱਲ ਕਰਨ ਦਾ ਪਤਾ ਵਾ ਉਹਨਾਂ ਨੂੰ।
ਚੱਲ ਕੋਈ ਨਹੀਂ, ਆਪੇ ਉਹ ਕਰ ਲੈਣਗੇ ਗੱਲ, ਤੇ ਨਾਲੇ ਨਾ ਉਹਨਾਂ ਦੀ ਗੱਲ ਦਾ ਉਹਨਾਂ ਨੇ ਗੁੱਸਾ ਵੀ ਨਹੀਂ ਕਰਨਾ ਜੇ ਵੱਧ ਘੱਟ ਮਾੜੀ ਮੋਟੀ ਕੀਤੀ ਵੀ ਜਾਊਗੀ।
ਓਏ ਆਹੋ। ਹੂੰ ਹੂੰ
ਤੇ ਜੇ ਕੀਤੀ ਤੁਸੀਂ ਤੇ ਤੁਹਾਨੂੰ ਪਤਾ ਵੀ ਤੁਹਾਡੀ ਗੱਲ ਕਿੱਥੇ ਤੱਕ ਜਾਣੀ ਹੈ।
ਚੱਲ ਕੋਈ ਗੱਲ ਨਹੀਂ।
ਵੀ ਲੈ ਭਰਾ ਹੁਣ ਇੱਥੇ ਆ ਕੇ ਤੇ ਹੁਣ ਆਹ ਵਾਲੇ ਕੰਮ ਕਰਦਾ ਫਿਰਦਾ ਵਾ।
ਜੋਤ ਨੂੰ ਨਾ ਪਰੇ ਖੜ ਕੇ ਨਾ ਤੇ ਉੱਥੇ ਪੁੱਛੂੰਗਾ ਉਹਨੂੰ ਵੀ ਤੈਨੂੰ ਤੰਗ ਤੇ ਨਹੀਂਗਾ ਕਰਦੇ ਇੱਥੇ ਹੁਣ?
ਹਾਂ। ਚੱਲ ਆਪਣੀ ਕੁੜੀ ਦੀ ਗੱਲ ਹੋਰ ਵਾ।
ਓਏ ਆਹੋ, ਇਹ ਤੇ ਹੈ ਹੀ।
ਕਿਉਂਕਿ ਉਹ ਤੇ ਆਪਣੀ ਉੱਥੇ ਦੱਸੂਗੀ, ਦੁੱਖ ਸੁੱਖ ਵੀ ਕਰੂਗੀ ਚਾਹੇ ਕਿੱਦਾਂ ਆ। ਉਹਨੂੰ ਤੁਸੀਂ ਕੋਈ ਨਹੀਂ ਪਰੇ ਆਵਾਜ਼ ਮਾਰ ਕੇ ਨਾ ਉਹਨੂੰ ਪੁੱਛਿਓ, ਜੇ ਨਾ ਵੀ ਦੱਸੋ ਸਗੋਂ ਤਾਂ ਵੀ ਪੁੱਛਿਓ ਵੀ ਕੋਈ ਤੰਗੀ ਤੇ ਨਹੀਂ ਹੈਗੀ ਤੈਨੂੰ ਇੱਥੇ?
ਓਏ ਆਹੋ।
ਵੀ ਤੰਗ ਤੁੰਗ ਤਾਂ ਨਹੀਂ ਕਰਦੇ ਕਿਤੇ?
ਓਏ ਆਹੋ, ਅੱਗੇ ਮਸਾਂ ਤੇ ਵਿਆਹ ਕੀਤਾ ਸੀ।
ਹਾਂ।
ਜੇ ਉੱਥੇ ਤੰਗੀ 'ਚ ਰਹੀ ਤੇ ਫਿਰ ਫਾਇਦਾ ਕੀ ਹੋਣਾ? ਹੁਣ ਜਿਹੜਾ ਭਾਣਾ ਵਾਪਰ ਗਿਆ ਉਹਨੂੰ ਤੇ ਮੰਨਣਾ ਹੀ ਪੈਣਾ ਵਾ ਨਾ।
ਉਹ ਹੋਈ ਕਿ ਸੱਚੀ ਮਸਾਂ ਟੈਨਸ਼ਨ ਲੱਥੀ ਸੀ ਤੇ ਸਗੋਂ ਉਹ ਤੋਂ ਵੱਧ ਪੈ ਗਈ ਏ।
ਉਹ ਮੈਨੂੰ ਤੇ ਇਹ ਆ ਵੀ ਸਾਰੀ ਜ਼ਿੰਦਗੀ ਕਿਤੇ ਰੋ ਰੋ ਨਾ ਕੱਢ ਦੇ ਉੱਥੇ।
ਟੈਨਸ਼ਨ ਤੇ ਲੈਂਦੀ ਬੜੀ ਅੱਗੇ ਸ਼ਦੈਣ ਜੀ, ਝੱਟ ਉਸੇ ਵੇਲੇ ਰੋਣ ਲੱਗ ਪੈਂਦੀ ਆ। ਜੇ ਕਿਤੇ ਫੋਨ ਕਰੀਦਾ ਵਾ, ਫੋਨ ਤੇ ਨਹੀਂ ਚੁੱਪ ਕਰਦੀ। ਤੇ ਮੈਂ ਕਿਹਾ ਵੀ ਏਦਾਂ ਕੀਤਿਆਂ ਕੋਈ ਹੱਲ ਹੈਗਾ ਹੁਣ? ਏਦਾਂ ਰੋਈ ਜਾਏਗੀ, ਆਪਣੇ ਆਪ ਨੂੰ ਰੋਗ ਲਾਏਗੀ ਕੋਈ।
ਉਹ ਚੱਲ ਕੋਈ ਗੱਲ ਨਹੀਂ, ਤੂੰ ਵੀ ਸਮਝਾਇਆ ਕਰ ਉਹਨੂੰ। ਉਹਨੂੰ ਕਹੀਂ ਵੀ ਹੁਣ ਵਾਪਸ ਤੇ ਉਹਨੇ ਆ ਨਹੀਂ ਜਾਣਾ। ਜੇ ਤੇ ਰੋਇਆਂ ਹੱਲ ਹੋ ਜੇ ਤੇ ਫਿਰ ਸਾਰਾ ਟੱਬਰ ਰੋ ਰੋ ਕੇ ਉਹਨੂੰ ਵਾਪਸ ਲੈ ਆਏ।
ਮੈਂ ਤਾਂ ਬਥੇਰਾ ਸਮਝਾਉਂਦੀ ਆ, ਪਰ ਕੀ ਕਰੇ ਉਹ ਵੀ ਵਿਚਾਰੀ, ਲੱਭਦਾ ਗਾੜੀ ਕੱਖ ਨਹੀਂ ਆ।
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਵਾ।
ਵੀ ਗਾੜੀ ਕੁਛ ਲੱਭੇ ਤੇ ਫਿਰ ਹੀ ਆ।
ਚੱਲ ਕੋਈ ਗੱਲ ਨਹੀਂ, ਮੈਨੂੰ ਭਾਜੀ ਉਡੀਕਦੇ ਹੋਣੇ ਆ।
ਤੇ ਖਾਓ।
ਤੇ ਮੈਂ ਖਾਵਾਂ ਰੋਟੀ, ਤੇ ਮੇਰੀ ਪੈਂਟ ਜਿਹੜੀ ਆ ਨਾ ਉਹ ਪ੍ਰੈਸ ਕਰ ਦੇ, ਮੈਂ ਪਾਉਣੀ ਆ।
ਮੈਂ ਕੱਢਦੀ ਆ ਕੱਪੜੇ। ਖਾਓ ਤੁਸੀਂ ਰੋਟੀ ਫਿਰ।
ਮੈਂ ਕੱਲੀ ਪੈਂਟ ਹੀ ਪਾਉਣੀ ਆ, ਕੋਟੀ ਕਾਟੀ ਰਹਿਣ ਦੇਣੀ ਆ ਇਹੋ ਹੀ।
ਆ ਚੱਲ ਟਾਈਮ ਨਾਲ ਜਾਓ ਤੇ ਟਾਈਮ ਨਾਲ ਫਿਰ ਮੁੜਿਓ, ਹੈਂ।
ਲਵਲੀ ਆਇਆ ਨਹੀਂ ਅਜੇ ਤੱਕ। ਲੈ, ਆ ਹੀ ਗਿਆ ਈ ਉਹ। ਮੈਂ ਅਜੇ ਹੁਣੀ ਸੋਚਣ ਡਿਆ ਸੀ, ਲਵਲੀ ਆਇਆ ਨਹੀਂ।
ਭਾਜੀ ਬਾਹਰ ਹੀ ਬੈਠੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ। ਆ ਜਾਓ, ਬਹਿ ਜਾਓ। ਕੁਰਸੀ ਲਿਆਵਾਂ?
ਨਹੀਂ ਨਹੀਂ ਨਹੀਂ, ਬਹਿ ਜਾਓ।
ਅੰਦਰ ਹੀ ਆ ਜਾ।
ਓਏ ਆ ਜਾਓ, ਆ ਜਾਓ, ਬਹਿ ਜਾਓ ਤੁਸੀਂ, ਕੁਛ ਨਹੀਂ ਹੁੰਦਾ।
ਆ ਜਾ 2 ਮਿੰਟ ਅੰਦਰ।
ਓਏ ਆ ਜਾਓ ਭਾਜੀ, ਬੈਠੋ ਸਹੀ। ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ, ਠੀਕ ਠਾਕ।
ਕਿੱਥੇ ਗਏ ਭੈਣ ਜੀ ਹੁਣੀ?
ਉਹ ਨਾ ਤਾਈ ਜੀ ਸਾਡੇ ਠੀਕ ਨਹੀਂ ਸੀ ਰਾਤ ਦੇ। ਅੱਛਾ। ਤੇ ਹੁਣੇ ਹੀ ਪਤਾ ਲੱਗਾ ਸੀ ਤੇ ਕਹਿੰਦੀ ਮਾੜਾ ਜਿਹਾ ਪੁੱਛ ਆਵਾਂ ਮੈਂ ਹਾਲ ਚਾਲ।
ਚਲੋ ਕੋਈ ਗੱਲ ਨਹੀਂ।
ਮੈਂ ਤੈਨੂੰ, ਹਾਂ, ਠੀਕ ਠਾਕ, ਵਧੀਆ। ਤੈਨੂੰ ਉਡੀਕਦਾ ਪਿਆ ਸੀ।
ਓਏ ਆਹੋ, ਮੈਂ ਲੇਟ ਹੀ ਹੋ ਗਿਆ ਘਰੋਂ ਤੁਰਦਾ ਤੁਰਦਾ।
ਅੱਛਾ।
ਹਾਂਜੀ।
ਠੀਕ ਐ।
ਤੇ ਚੱਲੀਏ ਫਿਰ ਆਪਾਂ?
ਚਾਹ ਘੁੱਟ ਘੁੱਟ ਪੀ ਲਈਏ।
ਨਹੀਂ, ਚਾਹ ਨਹੀਂ ਗਾ ਪੀਣੀ, ਫਿਰ ਅਸੀਂ ਉੱਥੋਂ ਲੇਟ ਹੋ ਜਾਣਾ ਵਾ। ਤੇ ਮੈਂ ਗੱਲ ਇਹ ਕਰਨੀ ਆ ਵੀ ਉੱਥੇ ਤੁਸੀਂ ਆਪ ਹੀ ਗੱਲ ਕਰ ਲਿਓ।
ਠੀਕ ਐ।
ਇਹ ਆ ਵੀ ਉੱਥੇ ਜੇ ਮੈਂ ਕੀਤੀ ਨਾ, ਹਾਂ, ਉਹਨਾਂ ਕਹਿਣਾ ਵਾ ਵੀ ਭਰਾ ਕਿੱਦਾਂ ਬੋਲਦਾ ਵਾ ਆਣ ਕੇ ਇੱਥੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਕਰ ਲਾਂਗੇ ਗੱਲ।
ਬਾਕੀ ਇਹ ਆ ਵੀ ਮੈਂ ਹੰਗਾਰਾ ਭਰੀ ਜਾਊਂਗਾ ਤੁਹਾਡੀ ਗੱਲ 'ਚ ਵੀ, ਤੇ ਇਹ ਗੱਲ ਤੁਸੀਂ ਕਰਨੀ ਜੇ ਸਾਰੀ ਉੱਥੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਗੱਲ ਮੈਂ ਕਰ ਲਾਂਗਾ ਸਾਰੀ।
ਓਏ ਆਹੋ, ਤੁਹਾਨੂੰ ਪਤਾ ਹੀ ਆ ਜੋ ਜੋ ਉੱਥੇ ਹੋਣ ਡਿਆ ਵਾ।
ਹਾਂ।
ਤੇ ਚੱਲੀਏ ਫਿਰ ਅਸੀਂ?
ਚਲੋ ਚਲੋ।
ਆ ਜਾਓ ਫਿਰ।
ਵਾਹਿਗੁਰੂ। ਲੈ ਆਓ।
ਸਤਿ ਸ਼੍ਰੀ ਅਕਾਲ ਮਾਸਟਰ ਜੀ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ
ਸੰਦੀਪ ਪੁੱਤ, ਕੁਰਸੀਆਂ ਲਿਆ।
ਬਹਿ ਜਾਓ ਲਵਲੀ।
ਕੋਈ ਨਹੀਂ ਬਾਈ, ਆ ਲਓ ਭਾਜੀ।
ਪੁੱਤ, ਰੁਪਿੰਦਰ ਦਾ ਕੀ ਹਾਲ ਈ?
ਹਾਂਜੀ, ਠੀਕ ਠਾਕ ਆ ਮਾਸੀ।
ਤੇ ਤੂੰ ਨਾਲ ਲੈ ਆਉਂਦਾ।
ਹੁਣ ਨਾਲ ਫਿਰ ਇਦਾਂ ਹੀ ਮੋਟਰਸਾਈਕਲ ਤੇ ਆਉਣਾ ਸੀ ਤੇ ਆਂਦੀ ਵੀ ਠੰਡ ਜ਼ਿਆਦਾ ਵਾ। ਤੇ ਕੋਈ ਗੱਲ ਨਹੀਂ, ਤੁਸੀਂ ਫੇਰਾ ਮਾਰ ਆਓ।
ਚਲ।
ਮੈਂ ਚੱਲ ਅਸੀਂ ਹੋ ਆਉਂਦੇ ਆਂ।
ਤੇ ਪੁੱਤ, ਤੂੰ ਵੀ ਇਕੱਲਾ ਹੀ ਆ ਗਿਆ, ਤੂੰ ਵੀ ਪਰਮੀਤ ਨੂੰ ਨਾਲ ਲੈ ਆਉਂਦਾ।
ਪਰਮੀਤ ਮਾਸੀ ਜੀ ਗਈ ਸੀ, ਸਾਡੀ ਨਾ ਤਾਈ ਜੀ ਹੁਣੀ ਨਹੀਂ ਠੀਕ ਤੇ ਪਤਾ ਲੈਣ ਗਈ ਸੀ ਉੱਧਰ।
ਠੀਕ ਆ।
ਹਾਂ, ਤੇ ਨਾਲੇ ਅਸੀਂ ਗੱਲ ਕਰਨ ਆਏ ਸੀ, ਤਾਂ ਹੀ ਦੋਵੇਂ ਜਣੇ ਆਏ ਆ।
ਕਾਹਦੀ ਗੱਲ ਪੁੱਤ?
ਬਸ ਇਹੋ ਹੀ। ਕਿੱਥੇ ਆ ਜੋਤ ਮਾਸੀ?
ਇੱਥੇ ਹੀ ਆ, ਮਾਰਦੀ ਆਵਾਜ਼।
ਮਾਰੋ ਆਵਾਜ਼।
ਜੋਤ!
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੋਤ, ਹੋਰ ਸੁਣਾ, ਠੀਕ ਠਾਕ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹੋਰ ਜੀ, ਠੀਕ ਠਾਕ ਨੇ?
ਹਾਂ, ਠੀਕ ਠਾਕ।
ਬਹਿ ਜਾ।
ਵਧੀਆ।
ਬਹਿ ਜਾਓ।
ਵੀਰ ਜੀ, ਹੋਰ ਭਾਬੀ ਜੀ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ। ਆਪਣੀ ਸੁਣਾ ਤੂੰ।
ਹਾਂਜੀ, ਵਧੀਆ, ਠੀਕ ਠਾਕ।
ਚੱਲ ਵਧੀਆ ਹੀ ਚਾਹੀਦਾ।
ਦੇਖ ਲਓ ਕਿੱਦਾਂ ਘਰ ਸੁੰਨਾ ਜਿਹਾ ਲੱਗਣ ਡਿਆ ਹਨਾ। ਭਾਵੇਂ ਡਿਊਟੀ ਕਰਦਾ ਰਿਹਾ ਸੀ, ਜਦੋਂ ਕਿਤੇ ਆਂਦੇ ਰਹੇ ਸੀ, ਨਹੀਂ ਮਿਲਦਾ ਰਿਹਾ ਸਾਨੂੰ, ਪਰ ਫਿਰ ਵੀ ਬੜਾ ਮਹਿਸੂਸ ਜਿਹਾ ਹੋਣ ਡਿਆ। ਇਹੋ ਹੀ ਸਭ ਕੁਝ ਠੀਕ ਠਾਕ ਹੁੰਦਾ ਤੇ ਅਸੀਂ ਵੀ ਕਿੱਦਾਂ ਚਾਵਾਂ ਨਾਲ ਆਂਦੇ ਹੁੰਦੇ ਸੀ।
ਹੈ ਤੇ ਪੁੱਤ ਤੇਰੀ ਗੱਲ ਠੀਕ ਆ, ਉਹਦੀ ਕਮੀ ਤੇ ਨਾ ਬੜੀ ਮਹਿਸੂਸ ਹੁੰਦੀ ਆ। ਭਾਵੇਂ ਡਿਊਟੀ ਤੇ ਹੁੰਦਾ ਸੀ ਨਾ, ਫੋਨ ਆ ਜਾਂਦਾ ਸੀ, ਸਾਨੂੰ ਵੀ ਉਡੀਕ ਹੁੰਦੀ ਸੀ ਵੀ ਫੋਨ ਨਹੀਂ ਆਇਆ, ਛੁੱਟੀ ਆਉਣਾ ਵਾ, ਮਹੀਨੇ ਨੂੰ ਆ ਜਾਊਗਾ, 2 ਮਹੀਨਿਆਂ ਨੂੰ ਆ ਜਾਊਗਾ। ਪਰ ਹੁਣ ਤੇ ਸਾਰੀਆਂ ਆਸਾਂ ਹੀ ਮੁੱਕ ਗਈਆਂ ਪੁੱਤ। ਉਹ ਤੇ ਸਾਨੂੰ ਪਤਾ ਵਾ ਅਸੀਂ ਦਿਨ ਕਿੱਦਾਂ ਕੱਟਣ ਡਏ ਆ। ਸਾਡਾ ਤੇ ਨਾ ਲੱਕ ਹੀ ਤੋੜ ਗਿਆ ਵਾ ਉਹ।
ਮੁਖਤਿਆਰ ਸਿੰਘ ਜੀ, ਗੱਲ ਏਦਾਂ ਵੀ ਜੋਬਨ ਦੀ ਘਾਟ ਤੇ ਨਹੀਂ ਪੂਰੀ ਹੋ ਸਕਦੀ। ਲੋਕੀ ਸਾਨੂੰ ਕਹਿੰਦੇ ਤੇ ਹੈਗੇ ਆ ਵੀ ਤੁਹਾਡੇ ਦੋ ਬੇਟੇ ਆ, ਪਰ ਨਹੀਂ ਨਾ, ਜੋ ਉਹੀ ਉਹੀ।
ਜੀ ਮਾਸਟਰ ਜੀ, ਇਹ ਤੇ ਗੱਲ ਹੈਗੀ ਆ।
ਜੋਤ, ਤੂੰ ਮੇਰੀ ਗੱਲ ਸੁਣ ਮਾੜੀ ਜਿਹੀ। ਅਸੀਂ ਨਾ ਇਹਨਾਂ ਨਾਲ ਗੱਲ ਕਰਨ ਆਏ ਆਂ।
ਹਾਂਜੀ ਵੀਰ ਜੀ।
ਗੱਲ ਇਹ ਆ ਵੀ ਮੈਂ ਤੈਨੂੰ ਇਹ ਪੁੱਛਣਾ ਵਾ ਵੀ ਇਹ ਤੰਗ ਪਰੇਸ਼ਾਨ ਤੇ ਨਹੀਂ ਤੈਨੂੰ ਕਰਦੇ ਹੁਣ?
ਨਹੀਂ ਨਹੀਂ ਵੀਰ ਜੀ, ਮੇਰੇ ਨਾਲ ਨਹੀਂ ਕੋਈ ਵੀ ਗੱਲ ਕਰਦੇ ਹੈਗੇ। ਨਾ ਤੇ ਸੰਦੀਪ ਦੀਦੀ ਨੇ ਹੀ ਕੁਛ ਕਿਹਾ ਵਾ ਤੇ ਨਾ ਮੰਮੀ ਹੁਣੀ ਕੋਈ ਗੱਲ ਕਰਦੇ ਆ। ਬਸ ਉਹ ਅੱਗੇ ਵੀ ਭਾਬੀ ਨੂੰ ਮੈਂ ਦੱਸਿਆ ਸੀ ਵੀ ਮਾਸੀ ਜੀ ਗੱਲ ਕਰਦੇ ਆ, ਤੇ ਕੋਈ ਗੱਲ ਨਹੀਂ, ਦੋ ਚਾਰ ਦਿਨ ਹੋਰ ਰਹਿ ਲੈਣਗੇ।
ਤੇ ਮਾਸੀ ਨੂੰ ਇੰਨਾ ਚਿਰ ਹੋ ਗਿਆ ਵਾ ਆਈ ਨੂੰ, ਇਹ ਪਿੰਡ ਨਹੀਂ ਜਾਂਦੀ?
ਪਤਾ ਨਹੀਂ ਵੀਰ ਜੀ, ਆ ਜਾਂਦੇ ਆ ਛੇਤੀ, ਜੇ ਜਾਣ ਵੀ ਨਾ, ਆਹੋ। ਦਿਹਾੜੀ ਡੰਗ ਹੀ ਜਾਂਦੇ ਆ, ਜ਼ਿਆਦਾ ਸਮਾਂ ਇੱਥੇ ਰਹਿੰਦੇ ਆ।
ਪਰ ਕੋਈ ਨਹੀਂ, ਆਪੇ ਚੱਲ ਜਾਣਗੇ ਦੋ ਚਾਰ ਦਿਨਾਂ।
ਨਹੀਂ, ਜਦੋਂ ਜੋਬਨ ਦੇ ਹੁੰਦੇ ਐਵੇਂ ਇੱਥੇ ਰਹਿੰਦੇ ਰਹੇ ਆ?
ਬੜਾ ਵੀਰ ਜੀ, ਵਿਆਹ ਤੋਂ ਪਹਿਲਾਂ ਵੀ ਇਹਨਾਂ ਦਾ ਇਹੋ ਹਾਲ ਸੀ।
ਅੱਛਾ।
ਤੇ ਵਿਆਹ ਤੋਂ ਬਾਅਦ ਵੀ ਇਹੋ ਹਾਲ ਰਿਹਾ। ਤੇ ਮੈਨੂੰ ਤੇ ਸਗੋਂ ਇੱਕ ਦੋ ਵਾਰੀ ਸੰਦੀਪ ਦੀਦੀ ਤੇ ਮੰਮੀ ਨੇ ਵੀ ਕਿਹਾ ਵਾ ਵੀ ਮਾਸੀ ਦੀਆਂ ਗੱਲਾਂ 'ਚ ਨਾ ਆਈਂ। ਉਦੋਂ ਉਹ ਮੇਰੇ ਨਾਲ ਵਿਚਾਰੇ ਬਥੇਰਾ ਕਰਦੇ ਸੀ। ਪਰ ਇਹ ਆ ਵੀ ਹੁਣ ਘਰ ਦੇ ਵਿੱਚ ਏਡੀ ਵੱਡੀ ਗੱਲ ਹੋ ਗਈ ਆ।
ਅੱਛਾ।
ਤੁਹਾਨੂੰ ਵੀ ਪਤਾ ਵਾ, ਨਿੱਕਾ ਮੋਟਾ ਤੇ ਸਾਰਿਆਂ ਕਹਿਣਾ ਹੀ ਆ। ਤੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਇੱਥੇ ਠੀਕ ਠਾਕ ਆ।
ਜਿੱਦਣ ਦਾ ਤੂੰ ਪਰਮੀਤ ਨੂੰ ਫੋਨ ਨਹੀਂ ਕੀਤਾ, ਮੈਨੂੰ ਤੇ ਉਦਣ ਦੀ ਟੈਨਸ਼ਨ ਪਈ ਆ। ਤੇ ਤੂੰ ਮੈਨੂੰ ਕੱਲ੍ਹ ਹੀ ਨਹੀਂ ਫੋਨ ਕੀਤਾ?
ਵੀਰ ਜੀ, ਫੋਨ ਮੈਂ ਤੁਹਾਨੂੰ ਕੀ ਕਰਾਂ, ਭਾਬੀ ਵੀ ਵਿਚਾਰੇ ਉਹਨਾਂ ਹਾਲਾਤਾਂ 'ਚ ਆ, ਤੇ ਜੇ ਇਹਨਾਂ ਦਿਨਾਂ 'ਚ ਆ ਕੇ ਕੋਈ ਗੱਲਬਾਤ ਹੋ ਗਈ ਨਾ, ਤੇ ਸਾਰੀ ਉਮਰ ਪਛਤਾਉਂਦੇ ਰਵਾਂਗੇ।
ਉਹ ਚੱਲ ਤੂੰ ਮੈਨੂੰ ਫੋਨ ਕਰ ਦਿੰਦੀ, ਮੈਂ ਉਹਨੂੰ ਨਾ ਦੱਸਦਾ।
ਕੋਈ ਗੱਲ ਨਹੀਂ ਵੀਰ ਜੀ, ਉਦੋਂ ਨਾ ਮਨ ਥੋੜ੍ਹਾ ਉਦਾਸ ਜਿਹਾ ਸੀ ਤੇ ਮੈਨੂੰ ਇਹ ਸੀ ਵੀ ਚੱਲ ਦੀਦੀ ਨਾਲ ਹੀ ਗੱਲਬਾਤ ਕਰ ਲਾਂ।
ਉਹ ਮੈਨੂੰ ਤੇ ਇਹ ਆ, ਜਿਹੜੀ ਮਾਸੀ ਹੈ ਨਾ ਤੁਹਾਡੀ, ਇਹ ਨਾ ਇਹਨਾਂ ਦੇ ਕੰਨ ਭਰ ਦੇ। ਕਈ ਵਾਰੀ ਬੰਦਾ ਮਗਰ ਲੱਗ ਹੀ ਜਾਂਦਾ ਵਾ।
ਕੋਈ ਗੱਲ ਨਹੀਂ ਵੀਰ ਜੀ, ਅਜੇ ਤੇ ਸਾਰਾ ਕੁਝ ਠੀਕ ਠਾਕ ਆ। ਜਦੋਂ ਵੀ ਕੋਈ ਗੱਲ ਕਰਨਗੇ ਨਾ, ਮੈਂ ਤੁਹਾਨੂੰ ਜ਼ਰੂਰ ਦੱਸ ਦਾਂਗੀ। ਬਾਕੀ ਇਹ ਆ, ਤੁਹਾਨੂੰ ਵੀ ਪਤਾ ਵਾ, ਬੜੀ ਲੰਬੀ ਜ਼ਿੰਦਗੀ ਆ, ਮੇਰੀ ਪੇਕੇ ਰਹਿ ਕੇ ਵੀ ਨਹੀਂ ਕੱਟੀ ਜਾਣੀ। ਹੁਣ ਤੇ ਮੇਰਾ ਇਹੋ ਘਰ ਆ ਤੇ ਮੈਂ ਇੱਥੇ ਹੀ ਰਹਿਣਾ ਵਾ। ਵੀਰ ਜੀ, ਤੁਹਾਡੇ ਤੇ ਅੱਗੇ ਮੇਰੇ ਤੇ ਬੜੇ ਅਹਿਸਾਨ ਨੇ, ਮੈਨੂੰ ਮਾਂ ਪਿਓ ਤੋਂ ਬਿਨਾਂ ਪਾਲਿਆ ਪੋਸਿਆ ਤੇ ਫਿਰ ਮੇਰੀ ਪੜ੍ਹਾਈ ਕੀਤੀ। ਤੁਹਾਨੂੰ ਵੀ ਪਤਾ ਆ ਵੀ ਇੰਨੇ ਕੰਮ ਕਰਨੇ ਸੌਖੇ ਨਹੀਂ ਹੁੰਦੇ, ਤੇ ਉੱਤੋਂ ਮੇਰੀ ਭਾਬੀ ਇੰਨੀ ਚੰਗੀ ਆ, ਜਿਹਨੇ ਮਾਂ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਤੇ ਜੇ ਹੁਣ ਤੁਸੀਂ ਮੇਰਾ ਵਿਆਹ ਕੀਤਾ ਹੀ, ਮੇਰੀ ਕਿਸਮਤ ਮਾੜੀ ਸੀ, ਇਹਦੇ ਵਿੱਚ ਤੁਹਾਡਾ ਥੋੜ੍ਹੀ ਕੋਈ ਕਸੂਰ ਸੀ।
ਓਏ ਉਹ ਤੇ ਤੇਰੀ ਗੱਲ ਠੀਕ ਆ, ਪਰ ਮੈਨੂੰ ਇਹੋ ਟੈਨਸ਼ਨ ਵਾ ਵੀ ਤੈਨੂੰ ਤੰਗ ਨਾ ਕਰਨ ਇੱਥੇ।
ਨਹੀਂ ਨਹੀਂ ਵੀਰ ਜੀ, ਮੈਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ ਆ, ਮੈਂ ਠੀਕ ਠਾਕ ਆ।
ਜੇ ਕਰਨਗੇ ਵੀ ਨਾ, ਤੇ ਹੁਣ ਮੈਨੂੰ ਫੋਨ ਕਰ ਦੀਂ।
ਕੋਈ ਨਹੀਂ ਵੀਰ ਜੀ, ਮੈਂ ਤੁਹਾਨੂੰ ਹੀ ਦੱਸੂੰਗੀ।
ਆਹੋ, ਐਵੇਂ ਨਾ ਰੋ ਰੋ ਕੇ ਤੇ ਇੱਥੇ ਦਿਨ ਕੱਟੀ ਜਾਈਂ ਮੁੜ ਕੇ।
ਗੱਲ ਤੇ ਵੀਰ ਜੀ ਦਿਨ ਕੱਟਣ ਵਾਲੀ ਆ, ਪਰ ਕਰਨਾ ਵੀ ਕੀ ਆ? ਹੁਣ ਇਹੀ ਮੇਰਾ ਘਰ ਆ ਤੇ ਇੱਥੋਂ ਮੈਂ ਪੈਰ ਨਹੀਂ ਪੁੱਟਣਾ ਹੈਗਾ। ਕੀ ਪਤਾ ਅੱਗੇ ਮਾਲਕ ਮੇਰੀ ਸੁਣ ਹੀ ਲਵੇ, ਮੇਰਾ ਵੀ ਕੋਈ ਸਹਾਰਾ ਬਣ ਜੇ। ਵੀਰ ਜੀ, ਇੱਥੇ ਇਹਨਾਂ ਦੀਆਂ ਕਿੰਨੀਆਂ ਯਾਦਾਂ ਜੁੜੀਆਂ ਨੇ, ਮੈਂ ਉਹਨਾਂ ਯਾਦਾਂ ਦੇ ਸਹਾਰੇ ਹੀ ਦਿਨ ਕੱਟ ਲੈਣੇ ਆ। ਤੁਹਾਨੂੰ ਵੀ ਪਤਾ ਵਾ, ਜੇ ਮੈਂ ਇੱਥੋਂ ਪੈਰ ਪੁੱਟ ਲਿਆ ਤੇ ਮੇਰੇ ਵਾਸਤੇ ਬੜਾ ਔਖਾ ਹੋ ਜਾਣਾ ਆ। ਹੁਣ ਮੇਰਾ ਇਹੀ ਘਰ ਆ ਤੇ ਤੁਸੀਂ ਵੀ ਫੇਰਾ ਮਾਰਦੇ ਰਿਹੋ, ਇਹ ਮੇਰੇ ਵਾਸਤੇ ਬੜੀ ਵੱਡੀ ਗੱਲ ਆ।
ਉਹ ਚੱਲ ਅਸੀਂ ਤੇ ਆਉਂਦੇ ਜਾਂਦੇ ਰਹਿਣਾ ਵਾ, ਤੇ ਚੱਲ ਆ ਚੱਲੀਏ, ਮਾਸੀ ਫੇਰ ਨਾ ਕਹੇ ਵੀ ਪਤਾ ਨਹੀਂ ਕਿਉਂ ਆਵਾਜ਼ ਮਾਰ ਕੇ ਲੈ ਗਿਆ।
ਚਲੋ।
ਮੈਂ ਇਹੋ ਗੱਲ ਹੀ ਕਰਨੀ।
ਕੋਈ ਗੱਲ ਨੀ।
ਦੇਖੋ ਮਾਸੀ ਜੀ, ਹੁਣ ਔਖਾ ਤੇ ਬਹੁਤ ਹੈ ਸਾਰਿਆਂ ਵਾਸਤੇ, ਤੁਹਾਡੇ ਵਾਸਤੇ ਵੀ ਓਨਾ ਹੀ ਔਖਾ ਹੈ ਤੇ ਜੋਤ ਵਾਸਤੇ ਵੀ। ਪਰ ਜਿੱਥੋਂ ਤੱਕ ਇਹ ਕਿ ਉਮਰ ਵੀ ਕੁਛ ਨਹੀਂ ਅਜੇ ਉਹਦੀ, ਤੇ ਬੜਾ ਔਖਾ ਹੋ ਗਿਆ ਨਾ ਤੁਹਾਡੇ ਵਾਸਤੇ। ਹੁਣ ਉਹੀ ਤੁਹਾਡਾ ਪੋਤਾ ਤੇ ਉਹੋ ਤੁਹਾਡੀ ਨੂੰਹ ਹੈ, ਤੇ ਤੁਹਾਡੇ ਸਾਥ ਦੀ ਤੇ ਬਹੁਤ ਜ਼ਿਆਦਾ ਲੋੜ ਆ ਉਹਨੂੰ ਹੁਣ।
ਪੁੱਤ, ਮੈਂ ਤੇਰੀ ਗੱਲ ਮੰਨਦੀ ਆ, ਲੋੜ ਵਾ ਉਹਨੂੰ ਸਾਡੇ ਸਾਥ ਦੀ, ਤੇ ਸਾਥ ਦੇਣ ਵੀ ਡਏ ਆ ਅਸੀਂ। ਪਰ ਤੁਸੀਂ ਵੀ ਇੱਕ ਗੱਲ ਸੋਚੋ, ਉਹਦੀ ਉਮਰ ਕੁਛ ਨਹੀਂ ਗੀ ਅਜੇ। ਉਹਦਾ ਮਾਂ ਪਿਓ ਹੁੰਦੇ, ਹੋਰ ਕਿਤੇ ਸੋਚ ਲੈਂਦੇ। ਇਹ ਨਾ ਕਿਹੋ ਵੀ ਮਾਸੀ ਜੀ ਕਹਿਣ ਡਏ ਆ ਵੀ ਲੈ ਹੀ ਜਾਓ। ਮੈਂ ਤੇ ਵੈਸੇ ਗੱਲ ਕਰਨ ਡਈ ਆ। ਇੰਨੀ ਉਮਰ ਕੱਟਣੀ ਜਿਹੜੀ ਆ ਨਾ, ਬੜੀ ਔਖੀ ਆ। ਗਾੜੀ ਬੱਚੇ ਦਾ ਵੀ ਕੀ ਪਤਾ ਹੁੰਦਾ ਵਾ ਵੀ ਕਿੱਦਾਂ ਦਾ ਨਿਕਲਣਾ ਵਾ, ਪੁੱਤ ਆਉਣਾ ਵਾ ਕਿ ਧੀ ਆਉਣੀ ਆ। ਜੋਤ ਵਾਸਤੇ ਮੁਸ਼ਕਲ ਨਾ ਕੋਈ ਆਵੇ।
ਅਸੀਂ ਜੋਤ ਦਾ ਪੂਰਾ ਸਾਥ ਦੇਵਾਂਗੇ, ਮਤਲਬ ਸਾਡੀ ਵੀ ਧੀ ਆ ਉਹ, ਠੀਕ ਆ ਨਾ? ਤੇ ਤੁਸੀਂ ਫਿਕਰ ਨਾ ਕਰਿਓ ਕਿਸੇ ਗੱਲ ਦਾ।
ਠੀਕ।
ਵੇਖ ਪੁੱਤ, ਦਲਜੀਤ ਵੀ ਹੈਗਾ ਵਾ, ਦੋਵੇਂ ਪੁੱਤ ਬਰਾਬਰ ਹੀ ਸਾਨੂੰ, ਪਰ ਨਾ ਜੋਬਨ ਦੀ ਜਗ੍ਹਾ ਜਿਹੜੀ ਦਲਜੀਤ ਨਹੀਂ ਲੈ ਸਕਦਾ। ਤੇ ਜੋਤ ਵੀ ਪੁੱਤ ਨਹੀਂ ਬਣ ਸਕਦੀ। ਜਿਹੜੀ ਜੋਬਨ ਦੀ ਘਾਟ ਵਾ ਨਾ, ਉਹ ਤਾਂ ਸਾਨੂੰ ਸਦਾ ਹੀ ਰਹਿਣੀ ਆ। ਪੁੱਤ ਵੇਖ ਲਓ, ਤੁਸੀਂ ਸਿਆਣੇ ਜੇ, ਰਲ ਮਿਲ ਕੇ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਵਾ, ਉਦਾਂ ਹੀ ਕਰ ਲੈਂਦੇ ਆ। ਅਸੀਂ ਵੀ ਤੁਹਾਡਾ ਸਾਥ ਨਾਲ ਦਵਾਂਗੇ।
ਵੇਖਣਾ ਕੀ ਆ ਮਾਸੀ ਜੀ, ਇਹੋ ਹੀ ਘਰ ਆ ਹੁਣ ਜੋਤ ਦਾ ਤੇ ਇੱਥੇ ਉਹਨੇ ਰਹਿਣਾ, ਤੇ ਇਹੋ ਹੀ ਆ ਕਿ ਤੁਸੀਂ ਉਹਦਾ ਸਾਥ ਦਿਓ।
ਪੁੱਤ, ਅਸੀਂ ਤਾਂ ਸਾਥ ਦੇਣ ਹੀ ਡਏ ਆ। ਗਾੜੀ ਤੂੰ ਵੀ ਸਿਆਣਾ ਵਾ, ਤੈਨੂੰ ਪਤਾ ਵਾ ਬੰਦੇ ਤੇ ਬਿਨਾਂ ਨਾ ਉਮਰ ਕੱਢਣੀ ਬੜੀ ਔਖੀ ਹੁੰਦੀ ਆ। ਹਾਏ ਹਾਏ, ਭੈਣ ਜੀ ਵੀ ਪਤਾ ਨਹੀਂ ਕਿੱਥੇ ਰਹਿ ਗਏ ਆ, ਅਜੇ ਤੱਕ ਆਏ ਹੀ ਨਹੀਂਗੇ। ਆਹ ਤੇ ਨਵਾਂ ਹੀ ਸਿਆਪਾ ਪਾ ਗਏ, ਗੱਲ ਕਰਨ ਦਾ ਮੌਕਾ ਤੇ ਹੁਣ ਹੀ ਘਰ ਹੁੰਦੇ ਤੇ ਲੈ ਆ ਹੀ ਗਏ ਆ। ਭੈਣ ਜੀ, ਤੁਸੀਂ ਤਾਂ ਬੜਾ ਚਿਰ ਲਾ ਆਏ, ਘਰ ਨਾ ਜਾਓ, ਇੱਧਰ ਆਓ, ਮੇਰੀ ਗੱਲ ਸੁਣੋ ਪਹਿਲਾਂ।
ਕੀ ਗੱਲ ਹੋ ਗਈ ਆ? ਗੱਲ ਕੀ ਹੋ ਗਈ ਰਮਨ?
ਦੱਸਦੀ ਆ ਮੈਂ ਤੁਹਾਨੂੰ, ਕੰਧਾਂ ਦੇ ਵੀ ਕੰਨ ਹੁੰਦੇ ਆ।
ਹਾਂ।
ਗੱਲ ਕੀ ਹੋਣੀ ਆ?
ਹਾਂ।
ਉਹਦਾ ਨਾ ਭਰਾ ਤੇ ਭਣਵਈਆ ਆਏ ਸੀ ਦੋਵੇਂ ਜਾਣੇ।
ਅੱਛਾ।
ਤੇ ਗਾੜੀਓ ਆਂਹਦੇ ਸੀ ਤੁਸੀਂ ਸਾਥ ਦਓ, ਤੁਹਾਡੇ ਸਾਥ ਦੀ ਉਹਨੂੰ ਬੜੀ ਲੋੜ ਵਾ।
ਤੇ ਤੂੰ ਫਿਰ ਕੀ ਕਿਹਾ?
ਮੈਂ ਤਾਂ ਗੱਲਾਂ ਬਾਤਾਂ ਦੇ ਵਿੱਚ ਬਥੇਰਾ ਕਿਹਾ ਸੀਗਾ। ਮੈਂ ਕਿਹਾ ਅਜੇ ਉਹਦੀ ਉਮਰ ਕਿਹੜੀ ਆ?
ਆਹੋ।
ਤੇ ਜੇ ਉਹਦੇ ਮਾਂ ਪਿਓ ਜੀਂਦੇ ਹੁੰਦੇ, ਕਿਤੇ ਹੋਰ ਵੇਖ ਲੈਂਦੇ।
ਆਹੋ।
ਤੇ ਵੇਖ ਲਓ, ਤੁਸੀਂ ਸਲਾਹ ਕਰ ਲਓ, ਅਸੀਂ ਵੀ ਤੁਹਾਡਾ ਸਾਥ ਦਵਾਂਗੇ।
ਅੱਛਾ।
ਪਰ ਨਾ ਭਰਾ ਤੇ ਨਹੀਂ ਹੋਇਆ। ਤੇ ਜਿਹੜਾ ਉਹਦਾ ਭਣਵਈਆ ਸੀ ਨਾ, ਉਹ ਗਾੜੀ ਸਵਾਲ ਜਵਾਬ ਕਰਦਾ ਸੀ, ਮਾਸੀ ਜੀ ਉਹਦਾ ਇਹੋ ਘਰ ਵਾ, ਉਹਨੇ ਇੱਥੇ ਹੀ ਰਹਿਣਾ ਵਾ।
ਤੇਰੇ ਕੋਲ ਜਵਾਬ ਨਾ ਦਿੱਤਾ ਗਿਆ ਵੀ ਤੁਸੀਂ ਲੈ ਜਾਓ 2-4 ਦਿਨ ਲਈ ਆਪਣੇ ਕੋਲ ਖੜੋ?
ਮੈਂ ਮੈਂ ਕੀ ਆਂਹਦੀ?
ਹਾਂ।
ਭਰਾ ਤੇ ਨਾ ਜੋਤ ਨੂੰ ਉਠਾ ਕੇ ਤੇ ਬਾਹਰ ਲੈ ਆਇਆ ਸੀ, ਪਤਾ ਨਹੀਂ ਵੀ ਕੰਨ ਵਿੱਚ ਕੀ ਫੂਕ ਮਾਰੀ ਉਹਨੇ।
ਕੀ ਪਤਾ ਹੁਣ ਕੀ ਸਲਾਹਾਂ ਕਰਨ ਡਏ ਦੋਵੇਂ ਭੈਣ ਭਰਾ।
ਚੱਲ ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ, ਕਿੰਨਾ ਕੁ ਚਿਰ ਲੁਕਾ ਰੱਖਣਗੇ ਸਾਡੇ ਕੋਲ।
ਆਹੋ, ਇਹ ਤੇ ਗੱਲ ਹੈਗੀ।
ਨਾ ਹੋਊਗਾ ਤੇ ਫਿਰ ਧੱਕੇ ਮਾਰ ਕੇ ਕੱਢਾਂਗੇ, ਜੇ ਏਦਾਂ ਨਾ ਜਾਊਗੀ ਤੇ।
ਭਣਵਈਆ ਹੋਰ ਕੋਈ ਕਹਿੰਦਾ ਸੀ?
ਨਹੀਂ, ਹੋਰ ਤੇ ਨਹੀਂ ਕੁਝ ਕਿਹਾ।
ਹਾਂ।
ਮੈਂ ਤੇ ਕਿਹਾ ਸੀ ਭੈਣ ਨੂੰ ਨਾਲ ਲੈ ਕੇ ਆਉਣਾ ਸੀ।
ਆਹੋ।
ਇਹ ਨਹੀਂ, ਉਹ ਸਾਡੀ ਤਾਈ ਨਹੀਂ ਸੀ ਠੀਕ, ਉੱਧਰ ਗਈ ਸੀਗੀ।
ਚੱਲ ਨਾ, ਭੈਣ ਆਈ ਹੁੰਦੀ ਆ ਨਾਲ, ਤੇ ਭਾਵੇਂ ਉਹਨੂੰ ਮੈਂ ਆਪ ਹੀ ਕਹਿ ਦਿੰਦੀ। ਤੇ ਜੇ ਹੁਣ ਕਹਿਣ ਦੀ ਲੋੜ ਪਈ ਨਾ, ਤੇ ਮੈਂ ਭਣਵਈਏ ਨੂੰ ਵੀ ਕਹਿ ਦੇਣਾ ਤੇ ਭਰਾ ਨੂੰ ਵੀ ਕਹਿ ਦੇਣਾ।
ਆ ਹੋ ਗਈ, ਜਾਣ ਕੇ ਸ਼ਹਿਰ ਘੱਲਤਾ, ਘਰ ਹੁੰਦੇ ਹੋ ਨਾ ਤਾਂ ਹੁਣੇ ਹੀ ਸਾਰੀ ਗੱਲ ਮੁੱਕ ਜਾਣੀ ਸੀ।
ਜੇ ਮੈਂ ਘਰ ਹੁੰਦੀ ਨਾ, ਤੇ ਮੈਂ ਕਹਿ ਹੀ ਦੇਣਾ ਸੀ। ਤੇ ਤੂੰ ਬਿਠਾ ਲੈਂਦੀ ਘੜੀ, ਮੈਂ ਆ ਹੀ ਜਾਣਾ ਸੀ ਫੋਨ ਕਰ।
ਬਥੇਰੀ ਗੋਲੀ ਮਾਰੀ ਸੀ ਵੀ 2 ਮਿੰਟ ਬਹਿ ਜਾਓ, ਬਿਠਾਲਣ ਤੇ ਤਾਂ ਡਈ ਹਾਂ ਵੀ ਓਨਾ ਚਿਰ ਨੂੰ ਤੁਸੀਂ ਵੀ ਆ ਜਾਓਗੇ।
ਆਹੋ।
ਨਾ, ਸਾਨੂੰ ਕੰਮ ਆ ਸ਼ਹਿਰ, ਸਾਨੂੰ ਕੰਮ ਆ ਸ਼ਹਿਰ, ਚਲ ਗਏ ਦੋਵੇਂ ਜਾਣੇ। ਤੇ ਕੋਈ ਨਹੀਂ, ਆਉਣਗੇ ਜਿੱਦਣ ਫੇਰ। ਜੇ ਤੇ ਤੁਸੀਂ ਇੱਥੇ ਹੋਏ ਤੇ ਠੀਕ ਆ, ਨਾ ਹੋਊ ਤੇ ਤੁਹਾਨੂੰ ਫੋਨ ਕਰਕੇ ਸੱਦੂਗੀ ਫਿਰ ਮੈਂ।
ਜੇ ਮੈਂ ਘਰ ਹੁੰਦੀ ਨਾ, ਮੈਂ ਤਾਂ ਸਾਹਮਣੇ ਕਰ ਹੀ ਦੇਣੀ ਸੀ ਗੱਲ। ਤੂੰ ਵੀ ਨਾ ਐਵੇਂ ਡਰਦੀ ਰਹਿੰਦੀ ਆ।
ਨਹੀਂ ਨਹੀਂ ਭੈਣ ਜੀ, ਡਰ ਮੈਨੂੰ ਕਾਹਦਾ ਸੀਗਾ? ਗੱਲੀਂ ਬਾਤੀਂ ਕਹਿਣਾ ਹੁੰਦਾ ਵਾ। ਉਹ ਤਾਂ ਸਿਆਣੇ ਨੂੰ ਕੀ ਆਂਦੇ ਹੁੰਦੇ, ਇਸ਼ਾਰਾ ਹੀ ਕਾਫੀ ਹੁੰਦਾ ਵਾ। ਨਹੀਂ ਸਮਝੇ ਤੇ ਨਹੀਂ ਸਹੀ, ਕੋਈ ਗੱਲ ਨਹੀਂ, ਤਰੀਕਾ ਹੋਰ ਕੋਈ ਲੱਭ ਲੈਨੇ ਆ।
ਏਦਾਂ ਕਰੀਂ, ਜੇ ਕਿਤੇ ਹੁਣ ਆਏ ਨਾ ਤੇ ਪਹਿਲਾਂ ਮੈਨੂੰ ਫੋਨ ਕਰ ਦੀਂ ਤੇ ਜਾਂ ਫਿਰ ਫੋਨ ਕਰਵਾਈਂ, ਤੈਨੂੰ ਪਤਾ ਲੱਗ ਜੂ ਵੀ ਕਦੋਂ ਉਹਨਾਂ ਨੇ ਆਉਣਾ ਆ।
ਕੋਈ ਗੱਲ ਨਹੀਂ, ਮੈਂ ਕਰਵਾਉਂਗੀ। ਡੈਡੀ ਇਹਨਾਂ ਦੇ ਤਾਂ ਘਰੇ ਹੀ, ਤੁਹਾਨੂੰ ਉਹਨਾਂ ਦਾ ਪਤਾ ਤੇ ਹੈ, ਉਹਨਾਂ ਤਾਂ ਕੂਣਾ ਹੀ ਨਹੀਂ।
ਸੁਖਜਿੰਦਰ ਨੇ ਕੋਈ ਨਹੀਂ ਕਿਹਾ ਅੱਗੋਂ?
ਨਾ, ਉਹਨਾਂ ਕੀ ਕਹਿਣਾ ਵਾ, ਇਹ ਵੀ ਸਾਡੀ ਧੀ ਆ, ਇਹਨੇ ਕਿੱਥੇ ਜਾਣਾ ਵਾ। ਮੈਂ ਕਿਹਾ ਚੰਗਾ, ਧੀ ਆ ਤਾਂ ਬਿਠਾ ਲਓ ਸਿਰ ਤੇ ਇਹਨੂੰ ਫਿਰ।
ਇਹਦੀ ਵੀ ਨਾ ਮੱਤ ਤੇ ਪੜਦਾ ਹੀ ਪਿਆ ਆ। ਇਹਨੂੰ ਉਦੋਂ ਮੈਂ ਇੰਨਾ ਸਮਝਾਇਆ, ਤੇਰੀ ਸਮਝ 'ਚ ਇੱਕ ਗੱਲ ਨਹੀਂ ਆਈ।
ਨਹੀਂ, ਭਰਾ ਵੀ ਜੇ ਆਇਆ ਵਾ ਤੇ 4 ਦਿਨ ਲੈ ਜਾ ਇਹਨੂੰ, ਇੱਥੇ ਕੀ ਕਰਨਾ ਵਾ? ਆਪ ਹੀ ਸਮਝ ਨਾ ਉਹਦੀ ਜੀਆ ਨਾ ਜੰਤ, ਤਾਂ ਕੱਲੀ ਇੱਥੇ ਭਾਲੀ ਆ ਤੁਸੀਂ।
ਨਹੀਂ, ਉੱਥੇ ਵੀ ਫਿਰ ਭਰਜਾਈ ਨਾਲ ਕਿੰਨਾ ਕੁ ਲਾਜ ਖਾਂਦੀ ਹੋਣੀ ਆ, ਉਹ ਵੀ ਡਰਦਾ ਹੋਣਾ ਆ।
ਤਾਂ ਹੀ ਨਹੀਂ ਖੜੀ ਹੋਣੀ ਫਿਰ ਕੇ, ਉੱਥੇ ਨਾ ਕਪੱਤ ਕਰੇ। ਭੈਣ ਜੀ, ਜਿਹੜਾ ਉਹਦਾ ਭਣਵਈਆ ਆਇਆ ਸੀਗਾ, ਉਹ ਤਾਂ ਹੋਰ ਹੀ ਉਲਟੀਆਂ ਸਿੱਧੀਆਂ ਗੱਲਾਂ ਕਰਦਾ ਸੀਗਾ। ਇਹ ਵੀ ਤੁਹਾਡਾ ਪੁੱਤ ਹੀ ਆ, ਇਹਨੂੰ ਹੁਣ ਆਪਣਾ ਪੁੱਤ ਹੀ ਸਮਝੋ, ਜੋਬਨ ਹੀ ਸਮਝੋ। ਮੈਂ ਕਿਹਾ ਇਹਨੇ ਜੋਬਨ ਬਣ ਜਾਣਾ ਵਾ।
ਪੁੱਤ ਨੇ ਨਾ ਸਾਡਾ ਪੁੱਤ ਹੀ ਰਹਿਣਾ ਸੀ। ਜਦੋਂ ਸਾਡਾ ਪੁੱਤ ਚੱਲ ਗਿਆ ਤੇ ਇਹਦਾ ਹੁਣ ਮਗਰ ਕੀ ਰਿਸ਼ਤਾ ਰਹਿ ਗਿਆ ਸਾਡੇ ਨਾਲ?
ਇਹੋ ਹੀ ਤਾਂ ਗੱਲ ਵਾ ਸੋਚਣ ਵਾਲੀ, ਬਾਰ-ਬਾਰ ਇੱਕੋ ਗੱਲ ਕਰੀ ਜਾਵੇ। ਮੈਂ ਕਿਹਾ ਦਲਜੀਤ ਨਹੀਂ ਸਾਡਾ ਪੁੱਤ ਹੈਗਾ?
ਆਹੋ।
ਇਹਨੇ ਪੁੱਤ ਬਣ ਜਾਣਾ ਵਾ। ਨਾਲੇ ਜਿੱਦਾਂ ਦੀ ਨੈਸ਼ ਇਹ ਆ, ਮੈਨੂੰ ਤੇ ਇਹ ਆ ਵੀ ਗਾੜੀ ਕੋਈ ਨਿਆਣਾ ਇਦਾਂ ਦਾ ਨੈਸ਼ ਹੋ ਗਿਆ ਨਾ, ਕੀ ਕਰਾਂਗੇ? ਘਰ ਦਾ ਬੇੜਾ ਗਰਕ ਤੇ ਇਹਨੇ ਅੱਗੇ ਹੀ ਕਰਤਾ ਵਾ, ਛੱਡਿਆ ਕੁਛ ਨਹੀਂ ਇਹਨੇ।
ਮੇਰੀ ਸੁਣ ਗੱਲ ਰਮਨ, ਸੱਚ ਪੁੱਛੇ ਨਾ, ਅਸੀਂ ਹੁਣ ਕੋਈ ਨਾ ਕੋਈ ਦਲਜੀਤ ਦਾ, ਸੰਦੀਪ ਦਾ ਵੀ ਸੋਚਣਾ ਕਿ ਨਹੀਂ?
ਨਹੀਂ ਨਹੀਂ ਭੈਣ ਜੀ, ਮੈਂ ਤੇ ਨਾ ਮਹੀਨਾ ਕੁ ਵੇਖਣਾ ਹੋਰ, ਜੇ ਤੇ ਇਹਦਾ ਭਰਾ ਲੈ ਜਾਊਗਾ ਤੇ ਠੀਕ ਆ, ਜੇ ਨਾ ਨਾ ਖੜਿਆ ਫਿਰ ਦੂਜਾ ਤਰੀਕਾ ਹੀ ਵਰਤਾਂਗੇ। ਏਦਾਂ ਨਹੀਂ ਇਹਨੇ ਨਿਕਲਣਾ ਇੱਥੋਂ, ਇਹ ਪੱਕੇ ਪੈਰੀਂ ਬੈਠੀ ਆ।
ਚੱਲ ਕੋਈ ਨਹੀਂ, ਆਹ ਵੇਖੀਏ ਭਲਾ ਕੀ ਕਰਨ ਡਈ ਸੰਦੀਪ।
ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਸਵੇਰ ਦੇ ਕਿੱਥੇ ਗਏ ਸੀ?
ਉਹ ਮੈਂ ਸ਼ਹਿਰ ਗਿਆ ਸੀ।
ਸ਼ਹਿਰ ਕੀ?
ਉਹ ਜੋਬਨ ਦੇ ਕੰਮ ਹੀ ਇੱਕ ਦੋ।
ਅੱਛਾ ਅੱਛਾ।
ਉੱਥੋਂ ਦੱਸਿਆ ਉਹਨਾਂ ਨੇ ਯੂਨਿਟ ਵਾਲਿਆਂ ਨੇ ਤੇ ਉਹ ਕੀਤੇ ਆ।
ਠੀਕ ਆ। ਤੇ ਮਗਰੋਂ ਪ੍ਰਾਹੁਣੇ ਆਏ ਸੀ?
ਕੌਣ ਆਇਆ ਸੀ?
ਲਵਲੀ ਭਾਜੀ ਸੀ ਤੇ ਉਹਨਾਂ ਦਾ ਪ੍ਰਾਹੁਣਾ ਸੀ।
ਅੱਛਾ।
ਹਾਂਜੀ।
ਉਹਦਾ ਮਿਲਣ ਗਿਲਣ ਆਏ ਸੀ?
ਮਿਲਣ ਗਿਲਣ ਦਾ ਤੇ ਪਤਾ ਨਹੀਂ ਹੁਣ ਕੀ ਕਰਨ ਆਏ ਸੀ ਉਹ, ਗੱਲਾਂ ਬੜੀਆਂ ਕਰਨ ਡੇ ਸੀ ਪਰ।
ਕੀ ਕਹਿੰਦੇ ਸੀ?
ਇਹੀ ਜੋਤ ਵੱਲੋਂ ਹੀ ਕਹਿਣ ਡੇ ਸੀ, ਤੁਹਾਡਾ ਹੀ ਪੁੱਤ ਵਾ ਹੁਣ ਇਹ।
ਤੁਹਾਡੀ ਜ਼ਿੰਮੇਵਾਰੀ ਆ, ਇਦਾਂ ਦੀਆਂ ਵਾਹਵਾ ਗੱਲਾਂ ਕਰਨ ਦੇ ਸੀ। ਮੈਂ ਤੇ ਕੁਰਸੀਆਂ ਦੇਣ ਗਈ, ਬਸ ਇੰਨੀਆਂ ਹੀ ਗੱਲਾਂ ਸੁਣੀਆਂ, ਕਿੰਨਾ ਚਿਰ ਬੈਠੇ ਰਹੇ ਉਦਾਂ।
ਅੱਛਾ।
ਤੇ ਬਾਅਦ ਚ ਉਹਨੂੰ ਹਵੇਲੀ ਵੀ ਲੈ ਕੇ ਗਿਆ ਯਾਰੇ।
ਕੌਣ?
ਲਵਲੀ।
ਕਿਹਨੂੰ, ਜੋਤ ਨੂੰ?
ਜੋਤ ਨੂੰ।
ਅੱਛਾ।
ਪਤਾ ਨਹੀਂ ਉੱਥੇ ਕੀ ਭੈਣ ਭਰਾ ਗੱਲਾਂ ਕਰਦੇ ਰਹੇ ਆ।
ਉਹ ਚੱਲ ਆਪਣੀ ਗੱਲ ਹੋਣੀ ਉਹਨਾਂ ਨੇ ਕੋਈ।
ਕੀ ਪਤਾ ਕੀ ਸਿਖਾਉਣ ਡਿਆ ਸੀ ਉਹਨੂੰ ਹੁਣ।
ਉਹ ਸਿਖਾਉਣਾ ਸਿਖਾਉਣਾ ਕੀ ਆ, ਇਹ ਗੱਲ ਕਰਦੇ ਹੋਣੇ ਆ ਵੀ ਕਿੱਦਾਂ ਕੀ ਹਿਸਾਬ ਕਿਤਾਬ ਆ।
ਹਿਸਾਬ ਕਿਤਾਬ ਕਾਹਦਾ ਵਾ, ਤੁਹਾਨੂੰ ਵੀ ਪਤਾ ਵਾ, ਬਗਾਨੀ ਧੀ ਆ, ਘਰ ਦਾ ਪੁੱਤ ਬਣ ਸਕਦੀ ਆ?
ਉਹ ਤੇ ਤੇਰੀ ਗੱਲ ਹੈਗੀ ਆ। ਮੇਰੀ ਸੁਣ ਗੱਲ, ਮਾਸੀ ਜਾਂ ਮੰਮੀ ਜੋ ਮਰਜ਼ੀ ਕਰਨ, ਤੂੰ ਕਿਸੇ ਗੱਲ 'ਚ ਨਹੀਂ ਆਉਣਾ। ਮਾਸੀ ਨੇ ਤੇ ਮੰਮੀ ਨੇ ਨਾ ਉਹਨੂੰ ਆਪੇ ਘਰੋਂ ਕੱਢ ਦੇਣਾ।
ਮੈਂ ਕਿਉਂ ਆਉਣਾ ਕਿਸੇ ਦੀ ਗੱਲ 'ਚ? ਮੈਂ ਤੇ ਵੈਸੇ ਦੱਸਿਆ ਹੀ ਆ ਜਿੱਦਾਂ ਉਹ ਕਰਨ ਡੇ ਸੀ।
ਤੂੰ ਨਾ ਮੰਮੀ ਹੋਣਾਂ ਨਾਲ ਗੱਲ ਕਰਨੀ ਆ, ਆਪ ਜੋਤ ਨੂੰ ਕੁਝ ਨਹੀਂ ਕਹਿਣਾ, ਠੀਕ ਆ? ਤੂੰ ਨਾ ਮੰਮੀ ਕੇ ਮੋਢੇ ਤੇ ਰੱਖ ਕੇ ਚਲਾਉਣੀ ਆ, ਠੀਕ ਆ?
ਠੀਕ ਆ।
ਆਪ ਨਹੀਂ ਬੁਰੇ ਬਣਨਾ।
ਨਹੀਂ ਨਹੀਂ, ਮੈਨੂੰ ਕੀ ਬੁਰੇ ਬਣਨ ਦੀ ਲੋੜ ਵਾ, ਆਪੇ ਉਹਨਾਂ ਨੇ ਕਰ ਲੈਣਾ। ਮਾਸੀ ਵੀ ਸਿਆਣੇ ਆ, ਮੰਮੀ ਵੀ ਸਿਆਣੇ ਆ, ਉਹਨਾਂ ਨੂੰ ਪਤਾ ਹੀ ਆ ਕੀ ਕਰਨਾ।
ਉਹ ਗੱਲ ਕਰੀ, ਮੰਮੀ ਦੇ ਨਾ ਮੋਢੇ ਤੇ ਰੱਖ ਕੇ ਬੰਦੂਕ ਚਲਾਉਣੀ ਆ, ਤੂੰ ਨਹੀਂ ਅੱਗੇ ਹੋਣਾ, ਠੀਕ ਹੈ ਨਾ?
ਠੀਕ ਆ।
ਉਹਨਾਂ ਕੋਲ ਕਰਾਉਣਾ ਜੋ ਵੀ ਕਰਾਉਣਾ।
ਅੱਗੇ ਵੀ ਮਾਸੀ ਕਰਨ ਡੇ ਆ, ਜੋ ਕਰਨਾ ਉਹਨਾਂ ਨੇ ਕਰਨਾ।
ਮਾਸੀ ਨੇ ਨਾ ਆਪ ਹੀ ਘਰੋਂ ਕੱਢ ਦੇਣਾ ਵਾ।
ਹਾਂਜੀ।
ਮੈਨੂੰ ਮਾਸੀ ਦੀਆਂ ਗੱਲਾਂ ਤੋਂ ਪਤਾ ਲੱਗ ਗਿਆ ਕੀ ਕਰਨ ਡਈ ਆ।
ਨਹੀਂ ਨਹੀਂ, ਅਸੀਂ ਨਹੀਂ ਬੁਰੇ ਬਣਨਾ।
ਮਾਸੀ ਨੇ ਨਾ ਮੰਮੀ ਨੂੰ ਆਪਣੀਆਂ ਗੱਲਾਂ 'ਚ ਲੈ ਆਈ ਆ। ਬਸ ਜੋ ਕਰਨਾ ਨਾ ਮਾਸੀ ਨੇ ਤੇ ਮੰਮੀ ਨੇ ਕਰਨਾ, ਤੂੰ ਬੁਰੀ ਨਹੀਂ ਬਣਨਾ।
ਠੀਕ ਆ, ਚਲੋ ਤੁਸੀਂ ਬੈਠੋ, ਮੈਂ ਲਿਆਵਾਂ ਫਿਰ ਚਾਹ ਪਾਣੀ, ਸਵੇਰ ਦੇ ਗਏ ਤੇ।
ਲਿਆਓ ਰੋਟੀ ਲਿਆਓ, ਮੈਂ ਰੋਟੀ ਖਾਣੀ ਆ।
ਠੀਕ ਆ।
ਉਹ ਆਏ ਤੇ ਇਹੋ ਕੰਮ ਨੂੰ ਹੋਣੇ ਆ, ਇੱਥੇ ਵਸਾਵਾਂਗੇ, ਪਰ ਇੱਥੇ ਵਸਾ ਕੇ ਕਰਨਗੇ ਕੀ? ਜੇ ਉਹ ਜੋਬਨ ਹੈ ਨਹੀਂ ਆ ਤੇ ਜੋਤ ਦਾ ਕਿੱਥੇ ਕੀ ਕੰਮ ਆ?